ਇਹਨੂੰ ਕੀ ਹੋਇਆ ਵਾ?
ਹਾਂ।
ਇਹਨੂੰ ਕੀ ਹੋਇਆ ਵਾ?
ਕੁਛ ਨਹੀਂ।
ਇਹ ਪੈਂਟ ਮੈਂ ਪਾਈ ਨਹੀਂ ਲੱਗਦਾ, ਐਵੇਂ ਪਈ ਆ। ਚਲੋ।
ਕਹਿੰਦੀ ਤਾਂ ਰਹੀ ਇਹਨੇ, ਜੇ ਸਹੀ ਕਰਨੇ ਵਾਲੀ ਆ ਪਾ ਕੇ ਦੇਖ ਲਓ ਪਹਿਲਾਂ, ਮੈਂ ਉਹਨੂੰ ਫੜਾ ਕੇ ਆਉਂਗੀ ਸ਼ਾਮ ਨੂੰ।
ਚਲੋ, ਇਹ ਸਾਰੀਆਂ ਪੈਂਟਾਂ ਜਿਹੜੀਆਂ ਨੇ ਅਲ- ਅਲਮਾਰੀ 'ਚ ਪਈਆਂ ਸੀ, ਉਹਨਾਂ ਨੂੰ ਕੱਢ ਕੇ ਠੀਕ ਕਰਾਉਂਗਾ।
ਪਾਪਾ, ਇਹ ਜਾਣਾ ਤੂੰ?
ਆਪਣੇ ਹੀ ਲਾ ਕੇ ਬੈਠ ਜਾਂਦੀ ਹੁੰਦੀ ਆ ਤੂੰ।
ਮੈਂ ਨੀ ਜਾਣਾ।
ਜਾਂ ਮਿੱਠਾ ਲੈ ਕੇ ਆ।
ਹਾਂ, ਮਿੱਠਾ ਲੈ ਕੇ ਆਉਂਗੀ ਤੁਸੀਂ ਭਾਂਡੇ ਧੋ ਦੇ।
ਹਾਂ, ਮੈਂ ਰੋਟੀ ਖਾਧੀ ਆ, ਥੋੜਾ ਮਿੱਠਾ ਖਾਣ ਜੀ ਕਰਦਾ, ਲੈ ਕੇ ਮਿੱਠਾ।
ਭਾਂਡੇ ਤੋਂ ਉਸੀ ਧੋ ਦੇ। ਮੈਂ ਕਰਾਨੀ।
ਇਹਦੇ ਨਾਪ ਦੀਆਂ ਕਰਵਾਉਣੀਆਂ ਨੇ, ਦੇਖਾ ਤਾਂ ਕਿੰਨੀਆਂ ਹੋ ਗਈਆਂ। ਦੇ ਆਉਂਗੀ ਉਹਨੂੰ ਫਿਰ।
ਹਾਂ, ਪੈਂਟ ਦੇ ਹਿਸਾਬ ਨਾਲ ਆਪਾਂ ਕਰਾ ਦਿੰਦੇ ਆ।
ਪਾਪਾ ਮੇਰੀ ਗੱਲ।
ਪਰ ਇਹ ਤਾਂ ਉੱਚੀ ਆ ਥੋੜੀ ਜ਼ਿਆਦਾ ਆ, ਥੋੜੀ ਨੀਵੀਂ ਕਰਾਉਣੀ ਪੈਣੀ ਆ।
ਇਹਨੂੰ ਕਹਿ ਦੇਂਗੇ ਇੰਨੀ ਰੱਖ ਦੂਗਾ।
ਤੈਨੂੰ ਮਿੱਠਾ ਲਿਆਉਣ ਨੂੰ ਕਿਹਾ ਸੀ ਮੈਂ।
ਟੀਸਪੂਨ ਦੀ ਆ ਤਾਂ ਪਿਆ।
ਦੇਖੋ, ਓ ਲੱਡੂ, ਵੈਰੀ ਗੁੱਡ।
ਲਓ।
ਆਹ ਸਹੀ ਆ ਬਲੂ ਵਾਲੀ।
ਕਿਹੜੀ?
ਆਹੋ।
ਹਾਂ, ਇਹ ਸਹੀ ਆ।
ਬਲੂ।
ਦੇਖੀ ਕਿੰਨਾ ਕੁ ਫਰਕ ਇਹਨਾਂ ਨੂੰ। ਥੱਲੇ ਵਾਲੀ ਦਾ ਦੇਖ ਪਹਿਲਾਂ ਕਿੰਨਾ ਫਰਕ ਆ।
ਥੱਲੇ ਵਾਲੀ ਸੇਮ ਆ। ਸੇਮ ਤਾਂ ਹੈ।
ਨਹੀਂ ਨਹੀਂ, ਫਰਕ ਆ।
ਥੋੜਾ ਜਿਹਾ ਫਰਕ ਆ,
ਵੱਡੀ ਆ ਥੋੜੀ ਜਿਹੀ ਨਾ।
ਆਹ
ਹਾਂ
ਹਲਕਾ ਜਿਹਾ।
ਸਹੀ ਆ ਫਿਰ।
ਹਾਂ, ਉੱਪਰ ਵਾਲੀ ਸਹੀ ਆ।
ਇਹਦੇ ਨਾਪ ਦੀ ਦੇ ਕੇ ਆਉਂਗੀ।
ਇਹ ਕੀ ਫਰਕ ਆ? ਮਾੜਾ ਜਿਹਾ ਫਰਕ ਆ, ਇੱਕ ਡਿਸਟੈਂਸ ਉਹ ਨਾ ਉਹ ਨਾ।
ਇੰਨੀਆਂ ਇੰਨੀਆਂ ਕੱਟ ਹੋਣਗੀਆਂ, ਪੈਂਟਾਂ ਨਵੀਆਂ ਪਈਆਂ ਨੇ।
ਹੋਰ ਕੀ। ਮੈਨੂੰ ਤਾਂ ਆਹ ਹੀ ਸੋਹਣੀ ਲੱਗੀ, ਬਾਕੀ ਤਾਂ
ਚਲੋ, ਪੈਂਟਾਂ ਆਪਣੀਆਂ ਬਣ ਗਈਆਂ।
ਆਹੀ ਸਹੀ ਕਰਾ ਕੇ ਆਉਂਗੀ।
ਸਾਰੀ ਲੱਜੜ ਫੋੜ ਹਿੱਜੜ ਲੋਨ।
ਹਾਂ, ਠੀਕ ਆ।
ਅਜੇ ਜ਼ਿਆਦਾ ਰੱਖੀ ਸ਼ਾਮ ਨੂੰ।
ਇੰਨਾ ਇੰਨਾ ਕੁ ਕਟਾ ਦਾਂਗੇ, ਇੰਨਾ ਇੰਨਾ ਕੁ।
ਕਿਉਂ?
ਇੱਥੇ ਥੋੜ੍ਹਾ ਜਿਹਾ ਅਗਲੇ ਸਾਲ ਵੀ ਪਾਈ ਜਾਊਗੀ, ਨਹੀਂ ਤਾਂ ਫਿਰ ਛੋਟੀ ਹੋਣੀ ਆ।
ਬਰਾਬਰ।
ਤੂੰ ਉੱਥੇ ਵਧਣ ਲੱਗਿਆ।
ਕਹਿਣ ਦਾ ਮਤਲਬ ਕਿ ਅਗਲੇ ਸਾਲ ਨੂੰ ਪਾਈ ਜਾਊਗੀ, ਜੇ ਇੰਨੇ ਜ਼ਿਆਦਾ ਛੋਟੀਆਂ ਕਰਾਤੀਆਂ ਤਾਂ ਫਿਰ
ਚਲ।
ਇਹਨਾਂ ਨੂੰ ਕੀ ਹੁੰਦਾ?
ਘਸ ਜਾਂਦੀਆਂ ਨੇ ਮੂਹਰੀਆਂ ਨੂੰ, ਮਤਲਬ ਉੱਚੀ ਹੋ ਜਾਂਦੀ ਹੈ।
ਪਾਪਾ,
ਹਾਂ, ਤੂੰ ਹੀ ਨਹੀਂ।
ਮੈਨੂੰ ਮੇਰੇ ਕੋਲ ਪੰਦਰਾਂ ਤਰੀਕ ਨੂੰ ਪਾਉਣ ਨੂੰ ਕੋਈ ਕੱਪੜਾ ਨੀ ਗਾ।
ਕਿਉਂ, ਇੰਨੇ ਕੱਪੜੇ ਅਲਮਾਰੀ ਭਰੇ ਪਏ ਨੇ।
ਪੁਰਾਣੇ ਆ, ਨਵੇਂ ਨਵੇਂ ਦਵਾ ਦਿਓ।
ਹੋਰ ਤਾਂ ਨਹੀਂ ਕੋਈ ਕਰਾਉਣ ਵਾਲੀ? ਆ ਵੀ ਲੱਗਦੀ ਹੈ ਮੈਨੂੰ ਕਿ ਨਹੀਂ?
ਦੇਖ ਤਾਂ।
ਇਹ ਵੀ ਲੱਗ ਇਹ ਵੀ ਹੈਗੀ।
ਇਹ ਤਾਂ ਬਸ ਠੀਕ ਆ।
ਹਾਂ।
ਨਹੀਂ ਜੀ, ਇਹ ਵੀ ਹੈਗੀ ਆ।
ਦੇਖ ਤਾਂ ਜੇ
ਇਹ ਵੀ ਵੱਡੀ ਆ।
ਸਿੱਧਾ ਕਰ ਇਹਨੂੰ।
ਕਰ ਲਓ, ਮੇਰੇ ਤੋਂ ਨਹੀਂ ਹੁੰਦੀ, ਬੜੀ ਭਾਰੀ ਆ।
ਤੇਰੀ
ਚਲੋ।
ਮੈਂ ਆਪਣੇ ਵੀ ਲਾਉਂਗੀ।
ਲੋ ਜੀ, ਲੱਡੂ ਖਾ ਲਏ ਆ, ਹੁਣ ਇਹਨੂੰ ਆਪਾਂ ਰੱਖਣ ਲੱਗੇ ਆ।
ਹਾਂ, ਕਿਹੜੀ ਵੀ?
ਲਾਲ ਜੀ ਆ ਲੈ ਫੜ।
ਇਹ ਕੀ ਜੀ? ਹਾਂਜੀ। ਕੀ?
ਆ ਰੱਖ ਤੇ ਲੱਡੂ।
ਓਏ ਤੈਨੂੰ ਆ ਕੇ ਸਾਲਾ ਚੁਟਕੀ ਤੇ ਮੈਨੂੰ ਮੈਨੂੰ ਬਚਾ ਲੈ ਸਾਲਿਆ।
ਆ ਤੂੰ ਕੀ ਕਰਦਾ ਪਿਆ? ਗਾਇਸ, ਇਹ ਖੇਡਦੇ ਪਏ ਨੇ ਵੀਡੀਓ ਗੇਮ।
ਖੇਲਦੇ ਆ।
ਕਿਹੜੀ ਗੇਮ ਖੇਡਦੇ ਪਏ ਹੋ?
ਵੀਡੀਓ ਗੇਮ ਨਹੀਂ, ਟੱਟੀ ਗੇਮ। ਬੱਚੇ, ਚੀਜ਼ੀ ਖਾ ਲਓ ਜੀ।
ਇਹ ਕੀ ਆ?
ਮਾਰ
ਦਿਖਾ।
ਇਹ ਹੈਗਾ ਭੂਤ ਕੀ ਬਾਰਾਤ।
ਹੈ?
ਭੂਤ ਕੀ ਬਾਰਾਤ।
ਗਾਇਸ, ਇਹ ਖਾਣ ਲੱਗੇ ਆ ਭੂਤ ਕੀ ਬਾਰਾਤ।
ਗਾਇਸ, ਇਹ ਮੈਂ ਕੈਂਚੀ ਲੈ ਕੇ ਆਈ ਖੋਲਣ।
ਹੈ, ਦਿਖਾ, ਕਿਹੜੀ ਗੇਮ ਖੇਡਦਾ ਪਿਆ?
ਗਾਇਸ, ਮੈਂ ਖੇਲਦਾ ਪਿਆ
ਪਬਜੀ?
ਨਹੀਂ, ਸਿੱਧਰ ਕਿਹੜੀ ਗੇਮ ਹੈ ਇਹ? ਰੋਬਲੋਕਸ।
ਰੋਬਲੋਕਸ, ਇਹ ਚ ਕੀ ਹੁੰਦਾ?
ਇਹ 'ਚ ਬਹੁਤ ਸਾਰੀ ਗੇਮਾਂ ਹੁੰਦੀਆਂ।
ਗਾਇਸ, ਆ ਦੇਖੋ, ਇਹ ਖਾਣ ਲੱਗਿਆ।
ਗਾਇਸ, ਇਹ 'ਚ ਹਜ਼ਾਰ ਗੇਮਾਂ ਹੁੰਦੀਆਂ ਟੋਟਲ।
ਮਿੰਦਾ, ਮੈਂ ਤੇ ਦਿਖਾ ਲਊ ਜਾ ਕੇ।
ਆ ਦੇਖੋ, ਇੱਧਰ ਇਹਨੇ ਕੱਟਤਾ ਹੈ, ਦਿਖਾ ਤਾ।
ਖਿਡੌਣਾ ਹੀ ਨਹੀਂ ਨਿਕਲਿਆ ਕੋਈ, ਖਿਡੌਣਾ ਹੀ ਨਹੀਂ ਨਿਕਲਿਆ ਇਹ 'ਚੋਂ।
ਖਿਲੌਣਾ ਨਹੀਂ ਨਿਕਲਿਆ ਇਹ 'ਚ।
ਹਾਂ।
ਤਾਂ ਟੇਸਟ ਕਰਾਈ। ਆ ਦੇਖੋ ਗਾਇਸ, ਇਹਦੇ ਵਿੱਚ ਇਹਦੇ ਨਾਲ ਇਸ ਟਾਈਪ ਦੇ ਹੁੰਦੇ ਇਹਦੇ ਵਿੱਚ ਪਾਏ ਹੋਏ। ਟੇਸਟ ਵਧੀਆ।
ਬਹੁਤ ਸਵਾਦ ਸੀ।
ਸਵਾਈ ਮੈਨੂੰ ਠੀਕ ਲੱਗਿਆ। ਹੋਏਗਾ।
ਅੱਜ ਸੀਗਾ ਅੱਜ ਸੀਗਾ ਮੇਰਾ ਇੰਗਲਿਸ਼ ਦਾ ਪੇਪਰ। ਮੈਂ ਪੇਪਰ ਦੇ ਕੇ ਆ ਗਿਆ, ਇੰਨਾ ਵਧੀਆ ਗਿਆ ਮੇਰਾ ਪੇਪਰ।
ਹੂੰ ਕਿਵੇਂ ਹੋਇਆ?
ਮੈਂ ਰਾਤੀ ਨਾ ਆਪਣੇ ਆਪ ਨਾ, ਮੈਂ ਨਾ ਕਾਪੀ ਬੰਦ ਕੀਤੀ ਨਾ, ਫਿਰ ਨਾ ਮੈਂ ਖੋਲ੍ਹਣ ਲੱਗੀ, ਆਪਣੇ ਆਪ ਹੀ ਗ੍ਰਾਮਰ ਸਾਈਡ ਖੁੱਲ੍ਹ ਗਈ। ਮੈਂ ਨਾ ਲਰਨ ਕਰਨ ਲੱਗ ਗਈ, ਜਿਹੜਾ ਮੈਂ ਲਰਨ ਕੀਤਾ ਉਹੀ ਪੇਪਰ 'ਚ ਆਇਆ, ਮੈਂ ਕਰ ਲਿਆ। ਮੇਰਾ ਬਹੁਤ ਵਧੀਆ ਪੇਪਰ ਗਿਆ। ਹੁਣ ਕੱਲ੍ਹ ਮੇਰੀ ਛੁੱਟੀ ਆ, ਸਿੱਧਾ ਦਾ ਕੱਲ੍ਹ ਪੇਪਰ।
ਗਾਇਸ, ਮੇਰੀ ਵੀ ਆ ਤਾਂ।
ਤੇਰਾ ਪੇਪਰ ਦੱਸ ਕਿਵੇਂ ਆ?
ਗਾਇਸ, ਸੋਹਣਾ ਗਿਆ।
ਕਿਹੜਾ ਪੇਪਰ ਤੇਰਾ?
ਅੱਜ ਸੀਗਾ ਮੇਰਾ ਪੰਜਾਬੀ ਦਾ ਪੇਪਰ।
ਸਾਰਾ ਪੇਪਰ ਵਧੀਆ ਹੋਇਆ?
ਹਾਂਜੀ।
ਗਾਇਸ, ਇਹਦਾ ਪੇਪਰ ਪੰਜਾਬੀ ਦਾ ਸੀ, ਇਹਦਾ ਬਹੁਤ ਵਧੀਆ ਕੀਤਾ। ਤੇਰਾ ਪੇਪਰ ਕਿਹੜਾ ਸੀ?
ਅੱਜ ਮੇਰਾ ਪੇਪਰ ਨਹੀਂ ਹੈਗਾ, ਕੱਲ੍ਹ ਹੈਗਾ।
ਕੱਲ੍ਹ। ਅੱਜ ਤੇਰੀ ਛੁੱਟੀ ਸੀ।
ਹਾਂਜੀ।
ਚਲੋ, ਇਹਨਾਂ ਦੋਵਾਂ ਦਾ ਪੇਪਰ, ਮਨਿੰਦਰ ਦਾ ਪੇਪਰ ਪੰਜਾਬੀ ਦਾ, ਜਸਪ੍ਰੀਤ ਦਾ ਅੰਗਰੇਜ਼ੀ ਦਾ, ਤੇ ਇਹਨੂੰ ਸਹਿਜ ਨੂੰ ਛੁੱਟੀ ਸੀ। ਚਲੋ, ਇੱਧਰ ਹਜੇ ਵੀ ਤਿਆਰੀਆਂ ਚੱਲਦੀਆਂ ਪਈਆਂ ਨੇ। ਗਰਮੀਆਂ ਵਾਲੇ ਕੱਪੜੇ ਅੰਦਰ ਰੱਖੇ ਜਾ ਰਹੇ, ਬਾਹਰ ਕੱਢੇ ਜਾ ਰਹੇ ਨੇ ਤੇ ਸਰਦੀਆਂ ਦੇ ਕੱਪੜੇ ਅੰਦਰ ਰੱਖੇ ਜਾ ਰਹੇ ਨੇ।
ਦੀਦੀ, ਇਹ ਵੱਡਾ ਹੈ। ਮੈਂ ਪਾ ਕੇ ਨਹੀਂ ਦੇਖਿਆ, ਪਾ ਕੇ ਦੇਖਾਂ। ਮੰਮਾ ਲੱਗਿਆ। ਇਹ ਤਾਂ ਚੱਲਾ ਆ। ਉਹ ਏਡਾ ਗਲਾ। ਅੱਛਾ, ਇਹ ਆ ਗਲਾ, ਮੈਂ ਲੱਗਿਆ ਇੱਥੇ ਤੱਕ ਗਲਾ ਹੀ ਆ। ਇਹ ਚਿਕ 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 ਚਿਕ। ਇਹਨੂੰ ਦੀਆ ਦੀ ਨੇ ਦਿੱਤਾ ਸੀਗਾ। ਹਾਂ, ਉਹ ਕਿਹਦੇ?
ਮੇਰੇ।
ਸਾਰਾ ਤੇਰਾ ਹੀ।
ਆ ਕੀ ਕਰ ਰਹੇ ਆ? ਦੇਖੋ ਜੀ, ਜਸਪ੍ਰੀਤ ਕੌਰ ਭਾਂਡੇ ਮਾਂਜ ਰਹੀ ਆ।
ਪਾਣਾ
ਹੁਣ ਘਰ ਦੇ ਕੰਮ ਬੱਚੇ ਕਰਨ ਲੱਗ ਪਏ ਨੇ। ਬਹੁਤ ਹੀ ਹੁਸ਼ਿਆਰ ਕੁੜੀ ਹੈ ਇਹ, ਆਗਿਆਕਾਰੀ। ਹੂੰ ਸ਼ਾਬਾਸ਼। ਐਵੇਂ ਹੀ ਕੰਮ ਘਰ ਦੇ ਕੰਮ ਕਰੀਦੇ ਨੇ ਤੇ ਹੈਲਪ ਕਰੀਦੀ ਹੈ ਮੰਮੀ ਦੀ।
ਪਾਪਾ,
ਹਾਂ ਪੁੱਤ, ਹੈਂ?
ਮੈਂ ਪੈਸੇ।
ਤੂੰ ਹੁਣ ਤਾਂ ਪੈਸੇ ਖਰਚ ਕੇ ਆਈਆਂ, ਚੀਜ਼ਾਂ ਲੈ ਕੇ ਆਈਆਂ ਉਹ।
ਨਹੀਂ, ਉਹ ਪਹਿਲਾਂ ਦੀ ਸੀ। ਇੱਕ ਰੁਪਿਆ ਚਾਹੀਦਾ ਮੈਨੂੰ, ਮੇਰੇ ਕੋਲ ਪੰਜ ਰੁਪਏ ਹੋ ਜਾਣ।
ਫਿਰ ਕੀ ਲੈ ਕੇ ਆਈਆਂ ਪੰਜ ਰੁਪਏ ਦਾ?
ਮੈਂ ਚੀਜ਼
ਕੋਈ ਗੱਲ ਨਹੀਂ, ਦੇ ਦਿੰਦੇ। ਪਹਿਲਾਂ ਭਾਂਡੇ ਸਾਫ਼ ਕਰੋ।
ਜੀ।
ਫੋਟੋ ਨਹੀਂ ਖਿੱਚੀ?
ਚੱਕ ਕੇ ਬੋਝ ਨਾਲ ਉਹ ਹੋ ਜਾਣਾ, ਉਸਦੇ ਕੱਪੜੇ ਕੁਪੜੇ ਪਾਈ ਜਾਣ। ਵਿੱਚ ਕੋਈ ਝੋਲਾ ਦੇ ਕੇ ਲਿਆ ਐਡਾ ਬੜਾ ਸਾਰਾ ਪਿਆ ਹੋਣਾ ਉੱਥੇ ਦੇ।
ਨਹੀਂ ਹੈਗਾ ਆਹੀ।
ਉਹ ਸਾਡਾ ਟੀਵੀ 'ਚ ਚੱਲਦੇ ਪਏ ਨੇ ਸ਼ਾਰਟਸ ਵੀਡੀਓ, ਜੋ ਮੈਂ ਸ਼ਾਰਟਸ ਵੀਡੀਓ ਬਣਾ ਕੇ ਪਾਉਂਦਾ ਮਨਿੰਦਰ ਤੇ ਜਸਪ੍ਰੀਤ ਦੇ। ਇੱਧਰ ਜਸਪ੍ਰੀਤ ਬੈਠੀ ਆ, ਦੇਖੋ ਆਪਣੀ ਸ਼ਾਰਟਸ ਦੇਖਦੀ ਪਈ ਹੈ।
ਹਾਂ ਹਾਂ, ਪਾਪਾ, ਮੈਨੂੰ ਕੱਪੜੇ ਦਵਾ ਦਿਓ, ਮੰਮੀ ਬੋਲੀ ਜਾਂਦੀ ਆ।
ਕੱਪੜੇ ਦਵਾਉਣੇ ਤੈਨੂੰ?
ਇਹਨੂੰ ਕਿਹਾ ਭਾਜੀ ਐਸੇ ਕਰਾ ਦਿੰਨੀ ਆ ਪੈਂਟ
ਆ ਦੇ।
ਮਾਨੀ।
ਕੋਟ। ਆਹੀ ਮਾਰ।
ਆਹ ਕਿੰਨਾ ਸੋਹਣਾ ਕੱਪੜਾ ਹੈ, ਇੰਨੇ ਸੋਹਣੇ ਕੱਪੜੇ ਆ।
ਮੈਂ ਤੁਹਾਨੂੰ ਕਹਿੰਦੀ ਸੀ ਵੀ ਇਹ ਸ਼ਰਟ ਮੈਂ ਭਾਈ ਪਈ ਬਹੁਤ ਸੋਹਣੀ।
ਠੀਕ ਤਾਂ ਹੈਗਾ, ਇੰਨਾ ਵਧੀਆ ਦੇਖ।
ਮੈਂ ਮੈਂ ਜਾਣਾ ਹੀ ਨਹੀਂ ਜਦ ਹਾਂ।
ਇਹ ਸ਼ਰਟ ਕਰੀਮ ਜੀ, ਉਹ ਪੈਂਟ।
ਮੈਂ ਜਾਣਾ ਹੀ ਨਹੀਂ।
ਉਹ ਵੈਰੀ ਗੁੱਡ।
ਮੈਂ ਤਾਂ ਨਵੇਂ ਕੱਪੜੇ ਪਾ ਕੇ ਜਾਊਂਗੀ, ਜੇ ਦਵਾਉਂਗੇ ਤੇ ਚੱਲੋ, ਨਹੀਂ ਜਾਣਾ।
ਕਿੰਨਾ ਵਧੀਆ। ਇਹ ਤਾਂ ਬਹੁਤ ਵਧੀਆ ਹੈ। ਅੱਜੂ ਆਈ ਸੂਟ ਪਾ ਲਈ, ਠੀਕ ਆ।
ਪਾਰਟੀ ਦੇ ਥੀਮ ਕੁਛ ਹਨਾ, ਜਾਂ ਤਾਂ ਉਹ ਕਿਹੜਾ ਰੰਗ ਸੀ ਯਾਰ, ਜਿਹੜਾ ਜਿਹਨੇ ਟੀ-ਸ਼ਰਟ ਦੀ ਪਾਈ ਸੀ, ਜਿਹੜੀ ਵਿੱਚ ਖੜੀ ਆ, ਉਹਦਾ
ਮੈਂ ਪਾ ਮੈਂ ਜਾਣਾ ਹੀ ਨਹੀਂ।
ਆਹ ਰੰਗ।
ਦੀ ਸ਼ਰਟ ਤੇ ਕਰੀਮ ਕਲਰ ਦੀ ਪੈਂਟ ਬਣੀ ਹੋਈ, ਉੱਪਰ ਦੀ ਬਲੇਜ਼ਰ।
ਲੋ।
ਮੈਂ ਜਾਣਾ ਵਾ।
ਪੈਂਟ।
ਰਹੂੰਗਾ।
ਚਲੋ ਗਾਇਸ, ਹੁਣ ਇਹ ਕ- ਕੱਪੜੇ ਤਿਆਰੀ ਕਰ ਲੈਂਦੇ ਆ, ਕਰਨ ਲੱਗੇ ਹਨ।
ਇੰਨਾ ਮਹਿੰਗਾ ਸੂਟ ਆ ਅੱਜ ਤਰੀਕ।
ਗਾਇਸ, ਹੁਣ ਕੱਪੜੇ ਦੀ ਪਾ ਰਹੇ ਆ, ਪੈਕਿੰਗ ਹੋ ਰਹੀ ਆ, ਕੱਪੜੇ ਦੀ ਪੈਕਿੰਗ ਹੋ ਰਹੀ ਆ। ਤੇ ਹੁਣ ਇੱਥੋਂ ਆਪਾਂ ਬਲੌਗ ਕਰਦੇ ਆ ਬੰਦ। ਮਿਲਾਂਗੇ ਅਗਲੇ ਬਲੌਗ ਵਿੱਚ, ਜਾਂ ਸ਼ਾਮ ਨੂੰ ਹਜੇ ਹੋਰ ਬਲੌਗ ਬਣਾਵਾਂਗੇ, ਉਹ ਵੀ ਐਡ ਕਰ ਕਰ ਪਾਵਾਂਗੇ।
ਹਾਂ।